ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਇਸ ਵੀਡੀਓ 'ਚ ਟਰੈਕਟਰ ਲੈ ਕੇ ਆਏ ਸੇਲ ਲਈ swaraj seven two four F E। Tractor ਦੀ ਹਾਲਤ 'ਚ ਲਾਈਵ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਸਾਂਭ ਕੇ ਟਰੈਕਟਰ ਰੱਖਿਆ ਹੈ ਪੂਰਾ। ਉੱਨੀ ਸੌ ਨੜਿਨਵੇਂ ਮਾਡਲ ਹੈ ਜੀ। ਇੱਕ ਲੱਖ ਅੱਸੀ ਹਜ਼ਾਰ ਡਿਮਾਂਡ ਕੀਤੀ ਗਈ ਹੈ ਟਰੈਕਟਰ ਦੀ ਮਾਲਕ ਵੀਰ ਵੱਲੋਂ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਬਾਕੀ ਟਰੈਕਟਰ ਦੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਲਾਈਵ ਤਸਵੀਰਾਂ 'ਚ ਤੁਹਾਨੂੰ ਟਰੈਕਟਰ ਦੀਆਂ ਦਿਖਾ ਰਹੇ ਹਾਂ ਅਸੀਂ। ਪੇਂਟ ਵਗੈਰਾ ਟਰੈਕਟਰ ਦਾ ਨਾਲ ਦਾ ਬਿਲਕੁਲ ਸਾਫ਼ ਟਰੈਕਟਰ ਆ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਹਾਲਤ 'ਚ ਟਰੈਕਟਰ ਸੱਤ ਸੌ ਚੌਵੀ ਐਫ ਈ, ਉੱਨੀ ਸੌ ਨੜਿਨਵੇਂ ਮਾਡਲ ਆ। ਇੱਕ ਲੱਖ ਅੱਸੀ ਹਜ਼ਾਰ ਡਿਮਾਂਡ ਕੀਤੀ ਹੈ ਮਾਲਕ ਵੀਰ ਵੱਲੋਂ। ਇਹ ਟਰੈਕਟਰ ਪੱਖੋ ਕੈਂਚੀਆਂ ਨੇੜੇ ਮੋਗਾ ਰੋਡ 'ਤੇ ਖੜ੍ਹਾ ਹੈਗਾ। ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਤੁਸੀਂ ਉਹ 'ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਪੂਰੀ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ ਜਲਦੀ।